ਹਾਂ ਜੀ ਦੋਸਤੋ, ਤੁਸੀਂ ਵੀ ਚਿੱਟੇ ਵਾਲੀ lady constable ਨੂੰ ਤਾਂ ਜਾਣਦੇ ਹੀ ਹੋਵੋਗੇ, ਜਿਸ ਦਾ ਕਿ ਮੁੱਦਾ ਕੁਝ ਸਮਾਂ ਪਹਿਲਾਂ ਕਾਫੀ ਭਖਿਆ ਸੀ, ਜਿਸ ਦੀ ਕਿ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ ਸੀ ਅਤੇ ਫਿਰ ਉਸ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਉਸ ਮਹਿਲਾ ਕਾਂਸਟੇਬਲ ਦੀ ਜ਼ਮਾਨਤ ਹੋ ਚੁੱਕੀ ਹੈ ਅਤੇ ਉਸ ਦੀ ਇੱਕ interview ਸਾਹਮਣੇ ਆਈ ਹੈ, ਜੋ ਕਿ SMTV ਦੇ ਪੱਤਰਕਾਰ simranjot Singh Makkar ਦੇ ਨਾਲ interview ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਉਸ ਮਹਿਲਾ ਕਾਂਸਟੇਬਲ ਨੇ ਦੱਸਿਆ ਕਿ ਮੇਰੇ ਉੱਤੇ ਲੱਗੇ ਇਲਜ਼ਾਮ ਸਾਰੇ ਝੂਠੇ ਸਨ ਅਤੇ ਪੁਲਿਸ ਨੂੰ ਉਸ ਦਾ ਕੋਈ ਵੀ ਪ੍ਰੂਫ ਨਹੀਂ ਮਿਲਿਆ ਹੈ, ਜਿਸ ਕਾਰਨ ਮੇਰੀ ਜ਼ਮਾਨਤ ਹੋਈ ਹੈ। ਅਤੇ ਨਾਲ ਹੀ ਉਸਨੇ ਆਪਣੇ ਗੁੱਟ ਤੇ ਬੰਨੀ ਘੜੀ ਰੋਲੈਕਸ ਦਾ ਵੀ ਪੂਰਾ ਸੱਚ ਦੱਸਿਆ ਹੈ ਅਤੇ ਨਾਲ ਹੀ ਆਪਣੀ 50 ਲੱਖ ਦੀ ਕੋਠੀ ਅਤੇ ਥਾਰ ਅਤੇ ਮਹਿੰਗੇ ਫੋਨਾਂ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿੱਥੋਂ ਕਿੱਥੋਂ ਇਹ ਫੋਨ ਆਏ ਹਨ। ਅਤੇ ਨਾਲ ਹੀ ਇਸ ਮਹਿਲਾ ਕਾਂਸਟੇਬਲ ਨੇ ਦੱਸਿਆ ਕਿ ਮੈਨੂੰ ਸਰਵਿਸ ਕਰਦੀ ਨੂੰ 14-15 ਸਾਲ ਹੋ ਚੁੱਕੇ ਹਨ ਅਤੇ ਮੇਰੀ ਹੁਣ 85,000 ਤਨਖਾਹ ਵੀ ਹੈ, ਜਿਸ ਦੇ ਸਿਰ ਤੋਂ ਮੈਂ ਮਹਿੰਗੇ ਫੋਨ ਖਰੀਦਦੀ ਹਾਂ। ਕਾਫੀ ਵੱਡੇ ਵੱਡੇ ਖੁਲਾਸੇ ਇਸ interview ਦੇ ਵਿੱਚ ਇਸ ਮਹਿਲਾ ਕਾਂਸਟੇਬਲ ਨੇ ਕੀਤੇ ਹਨ, ਜਿਸ ਦੀ ਕਿ ਪੂਰੀ interview ਤੁਸੀਂ SMTV channel ਤੇ ਜਾ ਕੇ ਸੁਣ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ, ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ latest news ਦੇ ਨਾਲ।
ਬਾਜਵਾ ਕਹਿ ਰਿਹਾ 50-50 ਲੱਖ ਦੀਆਂ ਘੜੀਆਂ ਬੰਨੀ ਫਿਰਦੇ ਬੀਬੀ। ਤੇ ਮੈਂ ਕਹਿੰਦੀ ਮੇਰੇ ਤਾਂ ਦਿਲ ਦੇ ਵਿੱਚ ਉਹਨੇ ਇੱਕ ਵੀ ਇੱਕ ਉਮੀਦ ਜਗਾਤੀ ਆ ਵੀ ਉਹ ਜੇ ਕਾਸ਼ ਮੈਂ ਉਹਦੀ ਬੇਟੀ ਹੁੰਦੀ, ਉਹਦੇ ਨਾਲ ਇਦਾਂ ਧੱਕਾ ਹੋਇਆ ਹੁੰਦਾ ਕਿ ਉਹ ਮੈਨੂੰ ਸਾਰਿਆਂ ਨੇ ਇੰਨਾ ਜਲੀਲ ਕਰਨਾ ਸੀ।